ਸਹੀ ਬਈ ਤਾਈ ਪੋਣਿਕ ਦੇ ਨਵੀਂ ਬਰਸਾਤ ਜਾਈ ਉਹ ਪਹਿਲਾਂ ਪੈ ਬਾਰਿਸ਼ ਪੈ ਸੀ ਬਚਾਰੀ ਫਿਰ ਅੰਦਰ ਪੈ ਗਈ ਅੰਦਰ ਤੋਂ ਪੈ ਗਈ ਉਧਰ ਤੇ ਨੀਂਦ ਨੂੰ ਆ ਗਈ ਮਤਲਬ ਬਸ ਬਾਅਦ ਚ ਪਤਾ ਨਹੀਂ ਰੱਬੀ ਜਾਣਦਾ ਕੀ ਪੜਾ ਵਰਤੇ ਇਹਨਾਂ ਦਾ ਦਿਲ ਪੇਟ ਜਾ ਕੇ ਵਿਚਾਰੇ ਕਿੰਨੇ ਮੈਂਬਰ ਸੀਗੇ ਕਮਰੇ ਦੇ ਇਹ ਕਮਰੇ ਚ ਦੋਨੇ ਸੀਗੇ ਮੀਆਂ ਬੀਵੀ ਦੁੱਲੇ ਜਣੇ ਸੀਗੇ ਵਿਚਾਰੇ ਹਾਂ ਉਹ ਮਤਲਬ ਉਹਦੀ ਦਾ ਮੌਕੇ ਦੀ ਮੌਤ ਹੋ ਗਈ ਜਗਰੂਪ ਸਿੰਘ ਦੀ ਤੇ ਸਾਬਕਾ ਪੰਚ ਸੀਗੇ ਤੇ ਕਾਰ ਵਾਲੀ ਵਿਚਾਰੀ ਫੇਰ ਵੀ ਉਹ ਚੁਲਸੀ ਜਿਆਦਾ ਗਈ ਸੀਗੇ ਉਹਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਅੱਗੇ ਵਜਾਉਣ ਦੀ ਪੂਰੀ ਭੱਜ ਗਈ ਤੇ ਉਹ ਭੱਜ ਕੇ ਕਿਤੇ ਬਾਹਰ ਨਿਕਲੀ ਮਤਲਬ ਵੀ ਮੈਂ ਗੇਟ ਅੰਦਰਲਾ ਗੇਟ ਤਾਂ ਉਹਨੇ ਖੋਲ ਲਿਆ ਪੂਰੀ ਕੁਲਰ ਸੀਗਾ ਕੁਲਰ ਬਾਹਰ ਦੀ ਛੜ ਲੱਗਿਆ ਸੀਗਾ ਅੰਦਰਲੀ ਸਾਈਡ ਤੋਂ ਆ ਕੇ ਵੀ ਬਰਾਹਲਾ ਗੇਟ ਖੁੱਲਣ ਲੱਗੇ ਉਹ ਵਿਚਾਰੀ ਫਿਰ ਡੇਕ ਗਈ ਚਲ ਜਦੋਂ ਉੱਥੇ ਮਤਲਬ ਤਾਇਆ ਹੀ ਸੀਗੇ ਸਾਡੇ ਇੱਥੇ ਵਿਚਾਰੀ ਪਈ ਹੁੰਦੀ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਵੀ ਲੇਰਾ ਮਾਰਦਾ ਇਹ ਆ ਗਿਆ ਚਾਚਾ ਜੀ ਆ ਗਿਆ ਉਧਰ ਫਿਰ ਰੋਲਾ ਪੈ ਗਿਆ ਫਿਰ ਤਾਂ ਸਾਰੇ ਆਣਗਮਣ ਇਕੱਠਾ ਹੋ ਗਏ ਸੀਗੇ ਫਿਰ ਜਦੋਂ ਉਹ ਦੱਪਾਣਾ ਵਾਰ ਤੀ ਗਿਆ ਫਿਰ ਉਹਨੂੰ ਸੀ ਲੈ ਕੇ ਗਿਆ ਮਤਲਬ ਕਾਰਾੜੀ ਦੇ ਜਿਆਦਾ ਸੁਗਲ ਵਿੱਚ ਆ ਕੇ ਚ ਉਹਨੂੰ ਲੈ ਕੇ ਸੀ ਬਰਨਾਲੇ ਸੈਵਟ ਕੀਤਾ ਜੀ ਸਰਕਾਰੀ ਹਸਪਤਾਲ ਸਰਕਾਰੀ ਹਸਪਤਾਲ ਚ ਤੇ ਉੱਥੋਂ ਉਹਨਾਂ ਨੇ ਉਹਨੂੰ ਕਰਤਾ ਰੈਫਰ ਉੱਥੇ ਫਰੀਦਗੋਟ ਐਮਰਜੈਂਸੀ ਫਰੀਦਗੋਟ ਜਾ ਕੇ ਫਰੂਫ ਜਰ ਉੱਥੇ ਉਹ ਵੀ ਦਮ ਤੋੜ ਗਿਆ ਉਹ ਵੀ ਪੂਰੇ ਹੋ ਗਿਆ ਬਹੁਤ ਕੋਣ ਕੋਣ ਰੈਂਜਰ ਸਭ ਆ ਗਏ ਪਰਵਾਸੇ ਕਪੂਰਾ ਪਰ ਮਾਸੂਮ ਬੱਚਾ ਇੱਕ ਆ ਕੇ ਬੱਚਾ ਮਾਸੂਮਾ ਆਪਦੇ ਚਾਚੇ ਕੋ ਨਹੀਂ ਪਹੇਗਾ ਸੀਗਾ ਤੇ ਇੱਕ ਇਹਨਾਂ ਦੇ ਬਾਪੂ ਜੀ ਆ ਉਹ ਵੀ ਉਧਰ ਛੋਟੇ ਬਿੜੜਾ ਦਾ ਭਰਾ ਚੰਦ ਸਿੰਘ ਉਹਦੀ ਕੰਨੀ ਪਈ ਗਈ ਸੀ ਉਧਰ ਦੀ ਵਿਚਾਰੀ ਵਾਚ ਗਈ ਦੋਨੇ ਜੀਆਂ ਦੀ ਮੌਤ ਹੋ ਗਈ ਹਾਂ ਦੋਨੇ ਜੀਆਂ ਦੀ ਉਹੀ ਸੀ ਕਮਾਉ ਉਹ ਵਿਚਾਰਾ ਕਪੂਰਾ ਪਰ ਮਾਸੂਮ ਉਹ ਬੱਚਾ ਉਹ ਬੇਸਹਾਰਾ ਵਿਚਾਰਾ ਸਾਰਨੇ ਉਹੀ ਆ ਵੀ ਅਬੀ ਬਿਜਲੀ ਦੇ ਸੰਮਾਰਕ ਮਾਰਿਆ ਹੈ ਨਾ ਹਾਂ ਬਿਜਲੀ ਦੇ ਸੰਮਾਰਕ ਮਾਰਨ ਵਾਲੀ ਭਈ ਉਧਰ ਦੀ ਬਸ ਪਣਾ ਵਰਤ ਗਈ ਲੇਕਿ ਹੋਰ ਨਹੀਂ ਕੋਈ ਨਾ ਸਿਲੰਡਰ ਵਗੈਰਾ ਨਾ ਹੋਰ ਹੈ ਜੇ ਕੁਛ ਨਹੀਂ ਹੋਇਆ ਇਹ ਸਨਰ ਤਾਂ ਦੂਜੇ ਵਸੇ ਗਈ ਬਿਜਲੀ ਨਾਲ ਸਰਕਟ ਬਿਜਲੀ ਨਾਲ ਹੀ ਸਰਕਟ ਜ਼ਿਆਦਾ ਹੋ ਗਿਆ ਮੱਚ ਗਿਆ ਸਾਰਿਆਂ ਬਿਜਲੀ ਦੇ ਕਾਰਨ ਹੋਇਆ ਉਹਦੇ ਨਾਲ ਸਾਰਾ ਚੁਲਸਾ ਗਿਆ ਮੈਂਬਰ ਸਾਹਿਬ ਨੂੰ ਤਾਂ ਅੰਦਰੋਂ ਚੁਲਸੇ ਨੇ ਗੱਡੇ ਮੱਚ ਗਏ ਜਨਕੀ ਸਤੰਮ ਸੀ ਅੰਦਰ ਉਹਦੇ ਅੰਦਰ ਪੂਰੇ ਬੰਦਲ ਖਾਤੇ ਨਹੀਂ ਗੱਡੇ ਪਰ ਕਿ ਇੰਨੀ ਭਿਆਨਕ ਅੱਗ ਲੱਗੀ ਨਿਕਲ ਦਾ ਮੌਕੇ ਨਹੀਂ ਦਿੱਤਾ ਨਹੀਂ ਮਿਲੇਗੀ ਨਹੀਂ ਮਿਲੇਗੀ ਠੀਕ ਮੈਂ ਵੀ ਮੂਹ ਦੇ ਵਿੱਚ ਘਟਨਾ ਵਾਪਰੀ ਆ ਪਤੀ ਪਤਨੀ ਦੀ ਅਕਲ ਕਰਨ ਕੀ ਕਾਰਨ ਤੇ ਕੀ ਮੌਲਾ ਸਰ ਅ ਇਸ ਘਟਨਾ ਬਾਰੇ ਸਮਿਸ਼ਰੇ ਜਦੋਂ ਪਤਾ ਲੱਗਿਆ ਜੀ ਮੌਕੇ ਤੇ ਟੀਮ ਗਈ ਉੱਥੇ ਜਾ ਕੇ ਦੇਖਿਆ ਜਿਹੜੀ ਸੌਟ ਸ਼ਾਰਟ ਦੇ ਕਾਰਨ ਅੱਗ ਲੱਗ ਗਈ ਸੀ ਜਿਹਦੇ ਚ ਜਗਰੂਪ ਸਿੰਘ ਔਰ ਫਰੂਪਾ ਸਨ ਆਫ ਲਾਵ ਸਿੰਘ ਦੇ ਪਾਸੇ ਮੌਕੇ ਤੇ ਉਹਦੀ ਡੈਥ ਹੋ ਗਈ ਸੀਗੀ ਸਰਕਟ ਕਾਰਨ ਤੇ ਉਹਦੀ ਪਤਨੀ ਨੂੰ ਸਿਵਲ ਹਸਪੀਟਲ ਦਾ ਬਰਨ ਵਾਲੇ ਰੈਫਰ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ ਜਿੱਥੇ ਉਸ ਦੀ ਵੀ ਡੈਥ ਹੋ ਗਈ ਹੈ ਜੀ ਤੇ ਤਫਤੀਸ਼ ਅਜੇ ਜਾਰੀ ਹੈ ਜੀ ਕਾਰਵਾਈ ਕਰ ਰਹੇ ਹਾਂ ਇਹ ਕਾਰਨ ਜੀ ਰਿਹਾ ਉਹਦਾ ਮੇਨ ਕਾਰਨ ਜੀ ਰਿਹਾ ਥੋੜਾ ਬੰਦਾ ਮੇਨ ਕਾਰਨ ਸ਼ਾਰਟ ਸਰਕਟ ਕਾਰਨ ਹੀ ਅੱਗ ਲੱਗਣੀ ਪਈ